ਓਹੋ, ਇੱਕ ਤਾਂ ਟਰੈਕ ਸੂਟ ਪਾਇਆ ਮੈਂ। ਚਲ ਵੇਖੀ ਜਾਏਗੀ, ਹੁਣ ਟਰੈਕ ਸੂਟ ਹੀ ਚੱਲਣ ਦੇ।
ਹੁਣ ਕਿਉਂ ਪਿੱਛੇ ਆਏ ਜੇ ਮੇਰੇ?
ਉਹ ਚੱਲ ਮੈਂ ਵੇਖਣਾ ਕੀ ਗੱਲ ਹੈਗੀ ਹੈ ਕੀ ਨਹੀਂ।
ਦੇਖਣਾ ਕੀ ਹੈ?
ਜਾ ਕੇ ਵੇਖਾਂ ਤੇ ਸਹੀ।
ਰਿਧੀ।
ਪਾਪਾ।
ਕੀ ਹਾਲ ਆ ਪੁੱਤਰ, ਠੀਕ ਹੈ?
ਹਾਲ ਤੇ ਤੁਹਾਨੂੰ ਕੀ ਦੱਸੀਏ।
ਚਲੋ ਚਲੋ, ਆ ਜਾਓ।
ਆਓ ਆਓ।
ਹੋਇਆ ਕੀ ਹੈ?
ਆਰਾਮ ਨਾਲ ਗੱਲ ਕਰ।
ਕੁਛ ਨਹੀਂ ਹੁੰਦਾ, ਆਰਾਮ ਨਾਲ ਹੀ ਕਰਦੀ ਕੁੜੀ ਨਾਲ, ਕੁੜੀ ਨਾਲ ਕਰਦੀ ਪਈ ਹੈ ਨਾ।
ਹੋਇਆ ਕੀ ਹੈ? ਪਹਿਲਾਂ ਆਰਾਮ ਨਾਲ ਅੰਦਰ ਬਹਿ, ਆਰਾਮ ਨਾਲ ਬਹਿ ਕੇ ਗੱਲ ਕਰ।
ਕੋਈ ਗੱਲ ਨਹੀਂ, ਬੈਠੀ ਹੋਈ ਆ। ਹੋਇਆ ਕੀ ਪੁੱਤਰ?
ਚਲੋ ਬਿਠਾਓ ਇਹਨਾਂ ਨੂੰ ਪਹਿਲੇ ਦੀਦੀ।
ਅੰਦਰ ਪੁੱਛ ਲੋ ਕੀ ਹੋਇਆ, ਪਾਪਾ ਨੂੰ ਦੱਸੀ ਤੇ ਹੀ ਸਾਰੀ ਗੱਲ।
ਚੱਲ ਮੈਂ ਵੇਖਦੀ ਆ ਕਿੱਧਰ ਹੈਗੀ ਮੰਮੀ।
ਚਲੋ ਕੋਈ ਨਹੀਂ, ਵੇਖ ਲੈਂਦੇ ਹਾਂ, ਕਰ ਲੈਂਦੇ ਹਾਂ ਗੱਲ। ਚਲੋ।
ਚੱਲ ਆ ਜਾ। ਤੇਰੀ ਸੱਸ ਕਿੱਥੇ ਆ?
ਉੱਧਰ ਬੈਠੀ ਆ।
ਅੰਦਰ।
ਇੱਕ ਗੱਲ ਸੁਣੋ, ਜਿੰਨੀ ਦੇਰ ਤੱਕ ਮੈਂ ਨਾ ਤੁਹਾਨੂੰ ਕਹਾਂ ਅੰਦਰ ਆਓ, ਉਨੀ ਦੇਰ ਤੁਸੀਂ ਅੰਦਰ ਨਹੀਂ ਆਣਾ, ਠੀਕ ਹੈ? ਚਲੋ ਤੁਸੀਂ ਬੈਠੋ ਉੱਧਰ।
ਨਹੀਂ, ਮੰਮੀ ਪਾਪਾ ਤੇ ਵਾਧੂ ਗੁੱਸੇ 'ਚ ਆਏ, ਪਤਾ ਨਹੀਂ ਕੀ ਬਣਨਾ।
ਹਾਂ। ਚੰਗੀ ਗੱਲ ਹੈ, ਗੁੱਸੇ ਚ ਆਣਗੇ ਤੇ ਕੁਛ ਹੋਊਗਾ। ਚੱਲ ਤੂੰ।
ਜ਼ਿਆਦਾ ਹੀ ਨਾ ਹੋ ਜੇ ਕਿਤੇ ਕੁਛ।
ਨਹੀਂ ਹੁੰਦਾ, ਡਰ ਨਾ, ਚੱਲ ਤੂੰ, ਕਰ ਲੈਣਗੇ ਆਪੇ ਗੱਲ।
ਚੰਗਾ ਹੋਇਆ, ਇਹਨਾਂ ਨੂੰ ਵੀ ਤੇ ਸਬਕ ਮਿਲਣਾ ਚਾਹੀਦਾ।
ਆਹ।
ਦੇਖ ਕਿੱਦਾਂ ਸੁੱਤੀ ਪਈ, ਮੇਰੀਆਂ ਧੀਆਂ ਨੂੰ ਪਰੇਸ਼ਾਨ ਨਹੀਂ ਕਰੇ ਤੇ ਲੱਤ ਮਾਰਾਂ। ਤੂੰ ਕੀ ਮਾਰਾ ਸੀ। ਦੇਖ ਟੈਡੀ ਬੀਅਰ ਜਿਹੀ, ਜਿਸ ਤਰ੍ਹਾਂ ਖਰਾਟੇ ਮਾਰਦੀ ਜੀ, ਤੇ ਨਾਸਾਂ ਚ ਉਂਗਲਾਂ ਦੇ ਕੇ ਨਾ ਉਹਦੇ ਬਲਾਸ਼ਾਂ ਪਾੜ ਦਵਾਂ ਮੈਂ। ਆ ਬਣੀ ਪਈ ਆ।
ਉਹ ਚੱਲ ਚੁੱਪ ਕਰ, ਆਰਾਮ ਨਾਲ ਬਹਿ ਕੇ ਗੱਲ ਕਰ।
ਚੁੱਪ ਕਰ ਤੁਸੀਂ। ਭੈਣ ਜੀ, ਭੈਣ ਜੀ,
ਹਾਂ, ਕੌਣ?
ਦੇਖੋ ਤਾਂ ਸਹੀ ਕੌਣ ਹੈ।
ਅੱਛਾ ਭਰਾ ਜੀ, ਆਜੋ ਆਜੋ, ਸਤਿ ਸ਼੍ਰੀ ਅਕਾਲ, ਬੈਠੋ ਬੈਠੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੜੀਆਂ ਨੀਂਦਰਾਂ ਆਣ ਡੀਆਂ ਤੁਹਾਨੂੰ।
ਰਾਤ ਭੈਣ ਜੀ ਮੈਨੂੰ ਨਾ ਪਤਾ ਨੀਂਦ ਨਹੀਂ ਆਈ, ਸਾਰੀ ਰਾਤ ਜਾਗੀ ਰਹੀ, ਹੁਣੇ ਘੜੀ ਕੁ ਹੁਣੇ ਹੋਈ, ਇੱਕ ਮਿੰਟ ਮੈਂ ਲੰਮੇ ਪਈ ਆ।
ਥੋੜਾ ਘੱਟ ਬੋਲਣਾ ਸੀ ਨਾ।
ਘੱਟ ਬੋਲਣਾ ਸੀ?
ਹਾਂਜੀ।
ਕੀ ਹੋਇਆ ਭਾਜੀ, ਕੀ ਹੋਇਆ ਭੈਣ ਜੀ?
ਤੁਹਾਨੂੰ ਕੁਛ ਨਹੀਂ ਪਤਾ?
ਨਹੀਂ, ਮੈਨੂੰ ਤਾਂ ਨਹੀਂ ਕੁਝ ਪਤਾ। ਕੀ ਹੋਇਆ? ਦੋਵੇਂ ਭੈਣਾਂ ਲੜ ਪਈਆਂ? ਆਏ ਹਾਏ, ਬੜਾ ਹੀ ਲੜਦੀਆਂ ਜੇ, ਮੈਂ ਬੜਾ ਹੀ ਇਹਨਾਂ ਨੂੰ ਸਮਝਾਨੀ ਆ। ਨਹੀਂ, ਕਿੱਥੇ ਹੈਗੀਆਂ ਜੇ?
ਉਹਨਾਂ ਦੀ ਗੱਲ ਛੱਡੋ ਤੁਸੀਂ, ਉਹ ਬਹੁਤ ਵਧੀਆ ਵਾ, ਤੁਸੀਂ ਲੜਾਈਆਂ ਪਾਉਂਦੇ ਜੇ।
ਭੈਣ ਜੀ, ਕੋਈ ਅਕਲ ਨਾਲ ਗੱਲ ਕਰੋ, ਮੈਂ ਮੁੰਡੇ ਦੀ ਮਾਂ ਆ।
ਕੀ ਅਕਲ ਆ? ਤੇ ਮੁੰਡੇ ਦੀ ਮਾਂ ਜੇ ਤੇ ਅਸੀਂ ਧੀਆਂ ਵੇਚੀਆਂ ਹੀ ਆ ਤੁਹਾਨੂੰ।
ਕੀ ਮਤਲਬ, ਤੁਸੀਂ ਬੋਲਣ ਕਿੱਦਾਂ ਡੇ ਜੇ ਮੇਰੇ ਘਰ ਆ ਕੇ?
ਕੀ ਤੁਹਾਡਾ ਘਰ? ਮੇਰੀ ਧੀਆਂ ਦਾ ਘਰ ਹੈ।
ਧੀਆਂ ਦਾ ਘਰ ਹੈ, ਧੀਆਂ ਘਰ ਪਿੱਛੋਂ ਲੈ ਕੇ ਆਈਆਂ ਤੁਸੀਂ, ਦਾਜ ਧੀਆਂ ਨੂੰ ਦਿੱਤਾ ਸੀ ਜੇ?
ਤੇ ਤੁਸੀਂ ਦਾਜ ਆਪਣੀ ਧੀ ਨੂੰ ਦਿੱਤਾ ਜੇ?
ਖਬਰਦਾਰ ਭੈਣ ਜੀ, ਗੱਲ ਤੁਹਾਡੀ ਧੀ ਦੀ, ਮੇਰੀ ਧੀ ਤੇ ਨਹੀਂ ਜਿਹੜਾ ਤੈਨੂੰ ਮੈਂ ਦੱਸਾਂ।
ਤੇ ਤੁਸੀਂ ਮੇਰੀ ਧੀ ਨੂੰ ਵੀ ਏਦਾਂ ਨਹੀਂ ਬੋਲਣਾ।
ਕੀ ਬੋਲੀ ਆ?
ਕੀ ਬੋਲ?
ਰਾਣੀਆਂ ਬਣਾ ਕੇ ਤੁਹਾਡੀ ਧੀਆਂ ਨੂੰ ਮੈਂ ਰੱਖਿਆ ਇਸ ਘਰ 'ਚ।
ਉਹ ਭੈਣੇ, ਇਹੋ ਜਿਹੀ ਰਾਣੀਆਂ ਨਾਲੋਂ ਨਾ ਗੋਲੀ ਬਣਾ ਕੇ ਤੂੰ ਰੱਖਿਆ ਹੋਇਆ ਈ।
ਗੋਲੀ ਬਣਾ ਕੇ ਰੱਖਿਆ ਹੋਇਆ, ਸਾਰਾ ਕੁਝ ਕਰਦੀਆਂ, ਬੰਦੇ ਉਹਨਾਂ ਨੇ ਆਪਣੇ ਵੱਸ ਵਿੱਚ ਕੀਤੇ ਆ। ਐ ਸੈਰ ਸਪੱਟੇ ਕਰਨ ਤੁਰੀਆਂ ਰਹਿੰਦੀਆਂ ਧੀਆਂ ਤੁਹਾਡੀਆਂ, ਔਖੀਆਂ ਕਿਹੜੇ ਖਾਂਦੀਆਂ ਪੀਂਦੀਆਂ, ਇਹ ਆਫਰਦੀਆਂ ਫਿਰਦੀਆਂ ਹੈ, ਠੰਡੇ ਦੁੱਧ ਨੂੰ ਫੂਕਾਂ ਮਾਰਦੀਆਂ ਤੁਹਾਡੀਆਂ ਕੁੜੀਆਂ। ਮੈਂ ਅਜੇ ਤੱਕ ਤੁਹਾਨੂੰ ਕੋਈ ਲਾਂਭਾ ਦਿੱਤਾ ਹੈਗਾ? ਕਿਸ ਤਰ੍ਹਾਂ ਆਂਦੇ ਆ ਤੁਸੀਂ?
ਤੇ ਤੂੰ
ਮੇਰੀ ਗੱਲ ਤੇ ਸੁਣੋ, ਆਂਦੇ ਆ ਤੁਸੀਂ ਉਹਨੂੰ ਪੈ ਗਏ ਜੇ।
ਤੇ ਕੀ ਪਾਵਾਂ ਤੈਨੂੰ? ਕੀ ਕੀਤਾ ਸਿਰ ਤੂੰ ਹੱਥਾਂ ਹੱਥ ਤੱਕ ਚੁੱਕਣ ਲੱਗ ਪਏ ਮੇਰੀ ਧੀਆਂ ਦੇ ਉੱਤੇ।
ਕੀ ਚੁੱਕੇ ਹੱਥ?
10 ਸਾਲ ਹੋ ਚਲੇ ਤੈਨੂੰ ਬਰਦਾਸ਼ਤ ਕਰਦਿਆਂ ਨੂੰ।
ਹਾਏ ਓ ਰੱਬਾ, ਕਿੰਨੀਆਂ ਤੁਹਾਡੀਆਂ ਕੁੜੀਆਂ ਝੂਠੀਆਂ ਗਈਆਂ। ਇਹ ਭੈਣ ਜੀ, ਕੋਈ ਮੈਨੂੰ ਹੀ ਪੁੱਛ ਕੇ ਵੇਖੇ ਕਿ ਮੈਂ ਉਹਨਾਂ ਨੂੰ ਕਿਤਨਾ ਘਰ ਰੱਖਿਆ। ਮੇਰੇ ਮੁੰਡੇ ਤਾਂ ਕਰੋਂ ਦੇ ਕਹਿੰਦੇ ਆ ਕਿ ਛੱਡ ਦੋ, ਦੇ ਦੋ ਤਲਾਕ, ਦੇ ਦੋ ਤਲਾਕ।
ਚੁੱਪ ਕਰ ਜਾ ਭੈਣ ਜੀ।
ਕਾਹਦਾ ਚੁੱਪ ਕਰ ਜਾਵਾਂ?
ਛੱਡ ਦੋ। ਕਿਹਨੂੰ ਛੱਡਣਾ ਜੇ?
ਹਾਂ, ਕਿ ਕੁੜੀਆਂ ਨੂੰ ਇਹ ਰੱਖਣ ਲਾਇਕ ਨਹੀਂ ਹੈਗੀਆਂ ਤੁਹਾਡੀਆਂ ਕੁੜੀਆਂ ਇਸ ਘਰ ਵਿੱਚ ਤੁਹਾਨੂੰ।
ਛੱਡਣਾ ਸੌਖਾ ਨਹੀਂ ਪਿਆ। ਤੁਹਾਨੂੰ ਇਸ ਘਰ 'ਚ ਰੱਖਣ ਲਾਇਕ ਭਾਈ ਕਿੱਦਾਂ ਭਾਜੀ ਨੇ ਤੁਹਾਨੂੰ ਰੱਖ ਲਿਆ ਜੇ?
ਅੱਛਾ, ਮੈਂ ਤੁਹਾਡਾ ਮਤਲਬ ਮੇਰਾ, ਮੈਂ ਭੈਣ ਜੀ ਇੰਨੇ ਸਾਲ ਹੋ ਗਏ ਆ, 35 ਸਾਲ ਹੋ ਗਏ, ਮੇਰੇ ਸ਼ਰੀਕੇ 'ਚ ਜਾ ਕੇ ਕਿਤੇ ਪੁੱਛੋ ਵੀ ਮੈਂ ਕਿੰਨੀ ਵਧੀਆ ਰਹਿਣ ਡਈ।
ਉਹ ਸਾਰੀਆਂ ਕਰਤੂਤਾਂ ਸਾਨੂੰ ਪਤਾ, ਸ਼ਰੀਕੇ ਨੇ ਜੋ ਜੋ ਗੱਲਾਂ ਕੀਤੀਆਂ ਅਸੀਂ ਸਾਰਾ ਕੁਝ ਜਾਣਦੇ ਆ। ਹੁਣ ਇਸ ਤਰ੍ਹਾਂ ਤੁਸੀਂ ਤਲਾਕ ਦੀ ਗੱਲ ਕਰਦੇ ਜੇ ਨਾ, ਕੋਈ ਗੱਲ ਨਹੀਂ, ਤਲਾਕ ਹੀ ਸਹੀ। ਉਹ ਤੂੰ ਚੁੱਪ ਕਰ 2 ਮਿੰਟ, ਮੈਨੂੰ ਬੋਲ ਲੈਣ ਦੇ। ਮੈਂ ਕਿਹਾ ਤੂੰ ਬਹਿ ਹੁਣ 2 ਮਿੰਟ ਜਰਾ ਕੁ। ਭੈਣ ਜੀ, ਮੇਰੀ ਗੱਲ ਸੁਣੋ, ਤੁਸੀਂ ਕੀਤੀ ਤਲਾਕ ਦੀ ਗੱਲ, ਠੀਕ ਹੈ, ਅਸੀਂ ਤਲਾਕ ਵਾਸਤੇ ਤਿਆਰ ਆ। ਉਸ ਤਰ੍ਹਾਂ ਹੀ ਤਲਾਕ ਹੋਊਗਾ ਜਿਸ ਤਰ੍ਹਾਂ ਵਿਆਹ ਹੋਇਆ ਸੀ, ਉਸ ਤਰ੍ਹਾਂ ਹੀ ਤਲਾਕ ਹੋਊਗਾ, ਸੇਮ ਪੈਲੇਸ ਦੇ ਵਿੱਚ, ਸੇਮ ਡੇਟ ਦੇ ਵਿੱਚ। ਸਾਡੇ ਕੋਲ ਮੂਵੀ ਹੈ, ਇੱਕ ਇੱਕ ਬੰਦੇ ਦੀ ਸਾਨੂੰ ਪਛਾਣ ਹੈ। ਉਹੀ ਬੰਦੇ ਉੱਥੇ ਆਣੇ ਚਾਹੀਦੇ ਆ, ਉਹੀ ਪੰਡਿਤ ਆਣਾ ਚਾਹੀਦਾ, ਉਹੀ ਚੀਜ਼ਾਂ ਜਿਹੜੀਆਂ ਤੁਹਾਨੂੰ ਦਿੱਤੀਆਂ ਸੀ ਉਹੀ ਤੁਸੀਂ ਉੱਥੇ ਬਣਵਾ ਕੇ ਲਿਆਣੀਆਂ। 10-10 ਬੰਦੇ ਉੱਥੇ ਫਲਾਂ ਦਾ ਟੋਕਰਾ, ਸਮਾਨ ਦਾ ਟੋਕਰਾ ਚੁੱਕਦੇ ਸੀ, ਉਹਨਾਂ ਕੋਲ ਚੁੱਕਿਆ ਨਹੀਂ ਜਾਂਦਾ। ਉਹੀ ਟੋਕਰਾ ਬਣਵਾ ਕੇ ਲਿਆਓ, ਉਹੀ ਗਹਿਣਾ ਲੱਤਾ ਉੱਥੇ ਪੈਲਸ ਦੇ ਵਿੱਚ ਬਣਵਾ ਕੇ ਲਿਆਓ, ਫਿਰ ਅਸੀਂ ਤਲਾਕ ਲਵਾਂਗੇ, ਫਿਰ ਤੁਹਾਨੂੰ ਦੱਸਾਂਗੇ ਤਲਾਕ ਕਿਵੇਂ ਲਈਦਾ।
ਭਾਜੀ, ਆ ਕੀ ਮਤਲਬ ਆ? ਮੈਨੂੰ ਤੁਹਾਡਾ ਮਤਲਬ ਸਮਝ ਨਹੀਂ ਆਇਆ। ਆ ਪੰਡਤ ਕਰਾਂਗੇ, ਆ 10 ਬੰਦੇ ਟੋਕਰਾ, ਆ ਖਾਣ ਪੀਣ, ਮੈਨੂੰ ਮੇਰੇ ਗੱਲ ਕੁਝ ਪੱਲੇ ਨਹੀਂ ਪਈ। ਮੈਨੂੰ ਮੇਰੀ ਗੱਲ ਸੁਣੋ, ਸਿੱਧੀ ਤਰ੍ਹਾਂ ਗੱਲ ਕਰੋ, ਮੈਨੂੰ ਤਲਾਕ ਚਾਹੀਦਾ। ਮੇਰੇ ਮੁੰਡੇ ਕਹਿੰਦੇ ਆਪਾਂ ਇਹਨਾਂ ਨੂੰ ਬਿਲਕੁਲ ਰੱਖਣਾ ਨਹੀਂ। ਮੇਰੇ ਵੱਲੋਂ ਤੇ ਹੁਣੇ ਕਹੋ, ਮੁੰਡੇ ਮੈਂ ਸੱਦ ਲੈਣੀ ਆ, ਤਲਾਕ ਕਰੋ। ਮੈਨੂੰ ਤੁਹਾਡੀ ਪਰ ਗੱਲ ਸਮਝ ਨਹੀਂ ਆਈ।
ਤੁਸੀਂ ਮੁੰਡੇ ਵੀ ਸੱਦ ਲਓ, ਤੁਸੀਂ ਆਪਣੇ ਘਰ ਵਾਲੇ ਨੂੰ ਵੀ ਸੱਦ ਲਓ। ਤੁਹਾਨੂੰ ਮੈਂ ਸਿੱਧੀ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਵਿਆਹ ਹੋਇਆ ਸੀ ਨਾ, ਆਪਾਂ ਤਲਾਕ ਵੀ ਉਸ ਤਰ੍ਹਾਂ ਹੀ ਲਵਾਂਗੇ। ਗੱਲ ਸਮਝੇ ਕਿ ਨਹੀਂ?
ਬਿਲਕੁਲ ਸਹੀ ਕਹਿੰਦੇ ਪਏ।
ਸੇਮ ਤੁਸੀਂ ਤਰੀਕ ਮਿੱਥੋ ਕਿਹੜੀ ਤਰੀਕ ਹੈ, ਪੈਲਸ ਵੀ ਉਹੀ ਕਰੋ, ਪੰਡਤ ਵੀ ਉਹੀ ਕਰੋ, ਤੇ ਜਿਹੜੇ ਬੰਦੇ ਆਏ ਸੀ ਨਾ ਉੱਥੇ ਵਿਆਹ ਦੇ ਵਿੱਚ ਸ਼ਾਮਲ ਸੀ, ਮੂਵੀ ਤੁਹਾਡੇ ਕੋਲ ਵੀ ਹੈ ਤੇ ਮੂਵੀ ਸਾਡੇ ਕੋਲ ਵੀ ਹੈ। ਇੱਕ ਇੱਕ ਬੰਦੇ ਦੀ ਸਾਨੂੰ ਪਛਾਣ ਹੈ ਕਿਹੜਾ ਬੰਦਾ ਆਇਆ ਸੀ। ਤੇ ਜਿੰਨੇ ਨੋਗੇ ਅਸੀਂ ਦਿੱਤੇ ਸੀ, ਜਿੰਨੀਆਂ ਰਸਮ ਰੀਤੀ ਰਿਵਾਜ ਜਿੰਨੇ ਵੀ ਕੀਤੇ ਸੀਗੇ, ਜਿੰਨੀਆਂ ਅਸੀਂ ਮੁੰਦਰੀਆਂ ਪਾਈਆਂ, ਜਿੰਨਾ ਗਹਿਣਾ ਲੱਤਾ ਪਾਇਆ, ਜਿੰਨੇ ਸੂਟ ਸਾਟ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਦਵਾਏ, ਉਹ ਸਾਰਿਆਂ ਕੋਲੋਂ ਵਾਪਸ ਲਿਆਓ, ਸਾਰਿਆਂ ਨੂੰ ਲਿਆਓ ਉੱਥੇ। ਤੇ ਜਿਸ ਤਰ੍ਹਾਂ ਤੁਸੀਂ ਵਿਆਹ ਕੀਤਾ ਸੀ ਇਸ ਤਰ੍ਹਾਂ ਹੀ ਤਲਾਕ ਹੋਊਗਾ, ਇਹ ਤੁਹਾਨੂੰ ਮੈਂ ਦੱਸ ਦਿਆਂ।
ਨਹੀਂ, ਉਸਨੇ ਤੇ ਬੜਾ ਕਹਿੰਦਾ ਸੀ, ਵਿਚੋਲਾ ਇਹਨਾਂ ਦਾ ਕਹਿੰਦਾ ਸੀ ਭੈਣ ਜੀ, ਰਿੰਗ ਸੈਨਾਮਨੀ ਉੱਤੇ ਨਾ ਮੁੰਦਰੀ ਵਧੀਆ ਬਣਾਣਾ, ਸਾਡੇ ਮੁੰਦਰੀ ਮੁੰਡੇ ਨੂੰ ਨਾ ਮੁੰਦਰੀ ਭਾਰੀ ਚਾਹੀਦੀ ਹੈ। ਭਾਰੀ ਮੁੰਦਰੀ ਪਾਈ ਸੀ ਨਾ ਮੁੰਡੇ ਭਾਰੀ।
ਮੈਂ ਕਿਹਾ ਮੁੰਦਰੀ ਵੀ ਭਾਰੀ ਲੈਣੀ ਆ ਆਪਾਂ।
ਆਪਾਂ ਪੈਸੇ ਦੇ ਦਾਂਗੇ ਇਹ ਗੱਲ।
ਆਪਾਂ ਪੈਸਾ ਪੂਸਾ ਲੈਣਾ ਹੀ ਨਹੀਂ,
ਅਸੀਂ ਲੈਣੇ ਨਹੀਂ, ਅਸੀਂ ਪੈਸੇ ਦੇ ਭੁੱਖੇ ਨਹੀਂ ਗਏ, ਪਰਮਾਤਮਾ ਦੀ ਫੁੱਲ ਕਿਰਪਾ ਹੈ।
ਪੈਸਾ ਨਹੀਂ ਲੈਣਾ ਆਪਾਂ, ਪੈਸਾ ਬਹੁਤ ਆ ਸਾਡੇ ਕੋਲ, ਜ਼ਮੀਨ ਜਾਇਦਾਦ ਵੀ ਬੜੀ ਆ। ਪਰ ਇਹ ਹੈਗਾ ਜੇ ਤਲਾਕ ਦੀ ਗੱਲ ਆਈ ਹੈ ਨਾ, ਤੇ ਤੁਸੀਂ ਕੀਤੀ ਹੈ ਤਲਾਕ ਦੀ ਗੱਲ ਵੀ ਸਾਨੂੰ ਤਲਾਕ ਚਾਹੀਦਾ, ਤੁਸੀਂ ਅੱਜ ਦੇ ਦਿਓ ਭਾਵੇਂ ਕੱਲ ਦੇ ਦਿਓ, ਅਸੀਂ ਠੀਕ ਹੈ ਤਲਾਕ ਲੈ ਲੈਂਦੇ ਆ।
ਤੁਸੀਂ ਕੀਤੀ ਹੈ
ਉਹ ਸੇਮ ਪੈਲਸ ਕਰੋ, ਦੋ ਵਿਆਹ ਹੋਏ ਆ ਨਾ, ਦੋਵੇਂ ਵਿਆਹ ਉਸੇ ਤਰ੍ਹਾਂ ਹੀ ਦੋਵਾਂ ਦੇ ਤਲਾਕ ਹੋਣਗੇ। ਜਿੰਨਾ ਖਰਚਾ ਉੱਥੇ ਅਸੀਂ ਕੀਤਾ, ਇਹ ਹੁਣ ਉਸ ਤਰ੍ਹਾਂ ਹੀ ਖਰਚਾ ਵਾਪਸ ਉੱਥੇ ਆਊਗਾ।
ਮੈਂ ਕਾਹਦਾ ਪੈਲਸ ਕਰਾਂ? ਮੈਂ ਕਿਉਂ ਕਰਾਂ?
ਉਹ ਪੈਲਸ ਤੁਸੀਂ ਕਰਨਾ, ਤਲਾਕ ਵੀ ਤਾਂ ਤੁਸੀਂ ਮੰਗਣ ਡੇ, ਆਪਾਂ ਥੋੜੀ ਮੰਗਦੇ ਪਏ ਆ।
ਤੇ ਇਹ ਤਾਂ ਤੁਸੀਂ ਨਵੀਂ ਰੀਤ ਤੋਰਨ ਡੇ ਜੇ, ਪੈਸੇ ਚੁੱਕੋ ਪੈਸੇ।
ਨਵੀਂ ਉਹ ਰੀਤ ਤੁਸੀਂ ਚਾਲੂ ਕਰਨ ਡੇ ਜੇ। ਐਡੀਆਂ ਵਧੀਆ ਕੁੜੀਆਂ ਤੁਹਾਨੂੰ ਦਿੱਤੀਆਂ, ਸੇਵਾ ਕਰਦੀਆਂ, ਤੁਹਾਨੂੰ ਤੇ ਸੇਵਾ ਕਰਾਉਣ ਦੀ ਜਾਚ ਹੀ ਹੈ ਨਹੀਂ, ਤਾਂ ਤੇ ਤਰੀਕਾ ਨਹੀਂ ਸੇਵਾ ਕਰਾਉਣ ਦਾ ਵੀ ਅਸੀਂ ਨੂੰਹਾਂ ਧੀਆਂ ਪਾਲਣੀਆਂ ਕਿਸ ਤਰ੍ਹਾਂ, ਕਿਸ ਤਰ੍ਹਾਂ ਉਹਨਾਂ ਨੂੰ ਰੱਖਣਾ ਵਾ, ਕਿਸ ਤਰ੍ਹਾਂ ਉਹਨਾਂ ਦੀ ਦੇਖ ਰੇਖ ਰੱਖਣੀ ਆ, ਕਿਸ ਤਰ੍ਹਾਂ ਹੀ ਸੇਵਾ ਕਰਾਉਣੀ। ਤੁਹਾਨੂੰ ਸੇਵਾ ਕਰਾਉਣ ਦੀ ਜਾਚ ਨਹੀਂ। ਦੋ ਦੋ ਨੂੰਹਾਂ ਧੀਆਂ ਘਰ ਹੋਣ ਤੇ ਤੁਹਾਨੂੰ ਸੇਵਾ ਨਹੀਂ ਹੁੰਦੀ ਤੁਹਾਡੀ। ਸਾਨੂੰ ਤੇ ਇਹ ਨਹੀਂ ਸਮਝ ਆਉਂਦੀ।
ਸੇਵਾ ਤੇ ਹੁੰਦੀ ਪਈ ਹੈ, ਤਦੇ ਤੇ ਖਰਾਟੇ ਮਾਰ ਕੇ ਸੌਂਦੇ ਪਏ ਆ।
ਆਰਾਮ ਨਾਲ ਤੁਸੀਂ ਸੁੱਤੇ ਹੋ ਜੇ, ਤੁਸੀਂ ਕਹਿੰਦੇ ਸਾਡੀ ਸੇਵਾ ਨਹੀਂ, ਅਸੀਂ ਆ ਕੇ ਸਾਰਾ ਕੁਝ ਦੇਖਿਆ ਹੀ ਹੈ।
ਹਾਏ ਰਿੱਧੀ, ਇਹ ਮਾਮਲਾ ਤੇ ਗਰਮ ਜ਼ਿਆਦਾ ਹੋਈ ਜਾਣ ਦਿਆ ਵਾ। ਇਹ ਤੇ ਤਲਾਕ ਤੱਕ ਦੀ ਗੱਲ ਕਰਨ ਦੇ ਆ। ਮੇਰੀ ਗੱਲ ਸੁਣ, ਜੇ ਤਲਾਕ ਸੱਚੀ ਹੋ ਗਿਆ ਕੀ ਬਣੂਗਾ ਸਾਡਾ?
ਨਹੀਂ ਨਹੀਂ ਨਹੀਂ, ਤਲਾਕ ਵਾਲੀ ਗੱਲ ਗਲਤ ਹੈ।
ਆਪਾਂ ਆਪਣੇ ਮਾਪਿਆਂ ਦੇ ਸਿਰ ਤੇ ਬੋਝ ਥੋੜੀ ਬਣਨਾ।
ਯਾਰ, ਕੰਮ ਖਰਾਬ ਹੋ ਜਾਣਾ ਹੀ ਸਾਰਾ।
ਨਾਲੇ ਲੋਕੀ ਗੱਲਾਂ ਕਰਨਗੇ ਉਹ ਵੱਖਰੀਆਂ, ਨਾਲੇ 10 ਸਾਲ ਹੋ ਗਏ ਆ, ਬੱਚੇ ਸਾਡੇ ਹੋ ਗਏ ਆ, ਹੁਣ ਆਪਾਂ ਤਲਾਕ ਲੈਂਦੇ ਚੰਗੇ ਲੱਗਾਂਗੇ?
ਚੰਗੇ ਲੱਗਦੇ ਆ।
ਇਹ ਤੇ ਜ਼ਿਆਦਾ ਹੀ, ਕੀ ਕਰੀਏ, ਚੱਲੀਏ?
ਮੈਨੂੰ ਡਰ ਲੱਗਦਾ ਪਿਆ, ਪਰ ਹੁਣ ਕੀ ਕਰੀਏ?
ਕੀ ਕਰੀਏ? ਪਾਪਾ ਨੇ ਤੇ ਕਿਹਾ ਸੀ ਜਦੋਂ ਤੱਕ ਮੈਂ ਨਹੀਂ ਬੁਲਾਉਂਦਾ ਉਦੋਂ ਤੱਕ ਤੁਸੀਂ ਆਇਓ ਨਾ।
ਉਦ ਤੱਕ ਨਾ ਹੀ ਆਣਾ। ਜੇ ਅਸੀਂ ਗਏ ਤੇ ਵਿੱਚ ਬੋਲ ਪਏ ਸਾਨੂੰ, ਫੇਰ ਕੀ ਕਰੇਂਗੀ?
ਪਰ ਤਲਾਕ ਵਾਲੀ ਗੱਲ ਵੀ ਤੇ ਸਹੀ ਨਹੀਂ ਹੈ ਨਾ।
ਕੀ ਕਰਾਂ? ਐਦਾਂ ਕਰਦੀ ਆ, ਮੈਂ ਬਹਿੰਦੀ ਹਾਂ, ਤੂੰ ਹੋ ਕੇ ਆ। ਦੀਦੀ ਜਾਓ।
ਪਾਗਲ ਆ, ਮੈਂ ਇਕੱਲੀ ਜਾਵਾਂ।
ਚੱਲ ਵੈਸੇ ਪੁੱਛ ਕੇ ਆ, ਪਾਣੀ ਪੀਣਾ, ਬਹਿ ਜੀ ਉੱਥੇ ਜਾ ਕੇ, ਮੈਂ ਇੱਥੇ ਬਹਿ ਜਾਂਦੀ ਹਾਂ। ਜਾ ਜਾ ਜਾ। ਹਾਏ, ਬੜਾ ਡਰ ਲੱਗਦਾ ਪਿਆ। ਪਾਪਾ ਨੂੰ ਕਦੀ ਇੰਨੇ ਗੁੱਸੇ 'ਚ ਨਹੀਂ ਵੇਖਿਆ। ਸਭ ਕੁਝ ਠੀਕ ਹੀ ਹੋ ਜਾਵੇ। ਗਏ ਤੇ ਹੈਗੇ ਦੀਦੀ ਗੱਲ ਕਰਨ। ਸਭ ਕੁਝ ਠੀਕ ਹੋ ਜਾਏ ਬਸ, ਕੋਈ ਟੈਨਸ਼ਨ ਨਾ ਹੋਵੇ ਦਿਮਾਗ 'ਤੇ। ਵਾਹਿਗੁਰੂ ਜੀ।
10 ਸਾਲ ਹੋ ਚਲੇ ਭੈਣ ਜੀ ਸਾਨੂੰ ਬਰਦਾਸ਼ਤ ਕਰਦਿਆਂ ਨੂੰ। ਕੀ ਕੁਛ ਤੁਸੀਂ ਕੁੜੀਆਂ ਨੂੰ ਨਹੀਂ ਸੁਣਾਉਂਦੇ, ਕੀ ਕੁਛ ਤੁਸੀਂ ਨਹੀਂ ਕਹਿੰਦੇ। ਸਾਨੂੰ ਵੱਡੀ ਕੁੜੀ ਕਰਦੀ ਸੀ ਨਾ ਕਿਰਨ ਫੋਨ ਕਿ ਮੰਮੀ ਸਾਡੀ ਸੱਸ ਨੇ ਮੈਨੂੰ ਅੱਜ ਇਹ ਕਿਹਾ। ਮੈਂ ਕਹਿੰਦਾ ਕੋਈ ਗੱਲ ਨਹੀਂ ਪੁੱਤਰ, ਤੇਰੀ ਮਾਂ ਵੈ, ਕੋਈ ਗੱਲ ਨਹੀਂ।
ਪਰ ਤੁਸੀਂ ਇੱਜ਼ਤ ਕਰਾਉਣ ਦੇ ਕਾਬਲ ਨਹੀਂ ਗੇ।
ਮੇਰੀ ਗੱਲ ਸੁਣੋ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ। ਭਾਜੀ, ਕਿੰਨੇ ਪੈਸੇ ਦੱਸੋ ਤੁਸੀਂ ਚਾਹੁੰਦੇ ਜੇ? ਪੈਸੇ ਲਵੋ, ਹਾਂ, ਤੇ ਤਲਾਕ ਆਪਾਂ ਅੰਦਰ ਖਾਤੇ ਕਰ ਲਈਏ। ਜੇ ਕੋਰਟ 'ਚ ਕਰਨਾ ਟਾਈਮ।
ਅਸੀਂ ਪੈਸੇ ਦੇ ਭੁੱਖੇ ਨਹੀਂ ਗਏ। ਪੈਸੇ ਤੁਸੀਂ ਦੱਸੋ ਸਾਡੇ ਕੋਲੋਂ ਕਿੰਨੇ ਚਾਹੀਦੇ ਆ। ਜੇ ਤਲਾਕ ਦੀ ਤੁਸੀਂ ਕੀਤੀ ਹੈ ਗੱਲ, ਤੁਸੀਂ ਤਲਾਕ ਦੀ ਕੀਤੀ ਹੈ ਨਾ ਗੱਲ, ਤੇ ਤਲਾਕ ਵੀ ਹੋਏਗਾ ਫਿਰ, ਤੇ ਤਲਾਕ ਵੀ ਉਸ ਤਰ੍ਹਾਂ ਹੀ ਹੋਏਗਾ ਜਿਸ ਤਰ੍ਹਾਂ ਵਿਆਹ ਹੋਇਆ ਸੀ।
ਬਿਲਕੁਲ ਸਹੀ ਕਹਿੰਦੇ ਪਏ।
ਆਪਾਂ ਇਸ ਤਰ੍ਹਾਂ ਨਹੀਂ ਤਲਾਕ ਲੈਣਾ।
ਭਾਜੀ, ਤੁਸੀਂ ਨਵੀਂ ਰੀਤ ਤੋਰਨੀ ਆ।
ਨਵੀਂ ਰੀਤ ਤੁਸੀਂ ਤੋਰਨ ਡੇ ਜੇ, ਆਪਾਂ ਨਹੀਂ ਤੋਰਨ ਡੇ। ਚੰਗੀਆਂ ਭਲੀਆਂ ਕੁੜੀਆਂ ਨੂੰ ਤੁਸੀਂ ਕਹਿਣ ਡੇ ਜੇ ਬਈ ਇਹ ਸੇਵਾ ਨਹੀਂ ਕਰਦੀਆਂ, ਉਹ ਨਹੀਂ ਕਰਦੀਆਂ, ਸਾਰੇ ਕੰਮ ਕਰਦੀਆਂ। ਠੀਕ ਹੈ ਭੈਣ ਜੀ, ਤਲਾਕ ਦੀ ਸ਼ੁਰੂਆਤ ਤੁਸੀਂ ਕੀਤੀ ਹੈ ਨਾ, ਇਹਨੂੰ ਹੁਣ ਖਤਮ ਮੈਂ ਕਰਾਂਗਾ। ਸਾਰੀ ਦੁਨੀਆ ਨੂੰ ਪਤਾ ਲੱਗੇਗਾ ਕਿ ਤਲਾਕ ਕਿਵੇਂ ਹੁੰਦਾ ਹੈ। ਠੀਕ ਹੈ ਨਹੀਂ? ਮੰਜੂ, ਇਹਨਾਂ ਨੂੰ ਕਹਦੇ ਪੈਲਸ ਵਗੈਰਾ ਬੁੱਕ ਕਰਾ ਲੈਣ। ਜਿਹੜਾ ਰੀਤੀ ਰਿਵਾਜ ਹੈਗਾ ਸਾਰਾ ਇਹਨਾਂ ਦੇ ਘਰੋਂ ਸ਼ੁਰੂ ਹੋਊਗਾ। ਇਹਨਾਂ ਦੇ ਘਰ 'ਚ ਹੀ ਮਹਿੰਦੀ ਦੀਆਂ ਰਸਮਾਂ ਹੋਣਗੀਆਂ, ਇਹਨਾਂ ਦੇ ਘਰ 'ਚ ਹੀ ਸ਼ਗਨ ਦੇ ਵਿਹਾਰ ਹੋਣਗੇ, ਇਹਨਾਂ ਦੇ ਘਰ 'ਚੋਂ ਹੀ ਡੋਲੀਆਂ ਨਿਕਲਣਗੀਆਂ, ਉਹ ਵੀ ਤਲਾਕ ਦੀਆਂ। ਤੇ ਉਹ ਕੀ ਲਿਖਦੇ ਹੁੰਦੇ ਆ ਕਾਰਾਂ ਦੇ ਮਗਰ, ਫਲਾਣਾ ਫਲਾਣਾ ਵੈਡਸ ਫਲਾਣੀ ਫਲਾਣੀ, ਦਿਲ ਦੀ ਸ਼ਕਲ ਬਣਾ ਕੇ ਇਸ ਤਰ੍ਹਾਂ ਹੀ ਕਾਰਾਂ ਦੇ ਮਗਰ ਲਿਖਿਆ ਜਾਊਗਾ ਕਿ ਸ਼ੁਭ ਤਲਾਕਨਾਮਾ। ਤੇ ਇਸ ਤਰ੍ਹਾਂ ਹੀ ਕਾਰਾਂ ਦੇ ਵਿੱਚ ਤਲਾਕਨਾਮਾ ਹੋਏਗਾ ਤੇ ਸਾਰੇ ਘਰੋਂ ਘਰੀ ਜਾਣਗੇ, ਇਹਨਾਂ ਨੂੰ ਪਤਾ ਲੱਗੇ, ਉਹੀ ਰਿਸ਼ਤੇਦਾਰ ਆਣਗੇ ਸਾਰੇ ਇਹਨਾਂ ਦੇ।
ਭਾਜੀ, ਗੱਲ ਸੁਣੋ, ਆ ਕੀ ਬੱਚਿਆਂ ਵਾਲੀ ਹਰਕਤ ਕਰਨ ਡੇ ਜੇ? ਇਹ ਗੱਲਾਂ ਕਿਤੇ ਦੁਨੀਆ 'ਚ ਢੰਡੋਰਾ ਫਿਰਨ ਵਾਲੀਆਂ ਹੁੰਦੀਆਂ?
ਤੇ ਭੈਣ ਜੀ, ਤਲਾਕ ਤੁਸੀਂ ਮੰਗਣ ਦੇ ਜੇ, ਅਸੀਂ ਥੋੜੀ ਮੰਗਣ ਦੇ ਆ। ਇਹ ਸ਼ੁਰੂਆਤ ਹੀ ਤੁਸੀਂ ਕਰਨ ਦੇ ਜੇ।
ਅਸੀਂ ਥੋੜੀ ਕਿਹਾ ਵਾ।
ਅਸੀਂ ਥੋੜੀ ਕਿਹਾ, ਇਹ ਤੇ ਤੁਸੀਂ ਰੀਤ ਕਹਿਣ ਦੇ ਜੇ, ਤੇ ਮੈਂ ਦੱਸਣ ਲੱਗਾ ਕਿ ਤਲਾਕ ਕਿਵੇਂ ਹੋਣਾ ਚਾਹੀਦਾ। ਇਸ ਤਰ੍ਹਾਂ ਤਲਾਕ ਹੋਊਗਾ, ਤੁਹਾਨੂੰ ਪਤਾ ਲੱਗੇ, ਨਾਲੇ ਸਾਰੀ ਦੁਨੀਆ ਵੇਖੇਗੀ। ਇਹਨਾਂ ਦੇ ਘਰਾਂ ਚੋਂ ਉਸੇ ਤਰ੍ਹਾਂ ਹੀ ਦੋਵੇਂ ਮੁੰਡੇ ਪੈਲਸ ਦੇ ਵਿੱਚ ਜਾਣ, ਘੋੜੀ ਤੇ ਬਹਿ ਕੇ ਵਾਪਸ ਘਰ ਆਣ, ਤੁਹਾਨੂੰ ਪਤਾ ਲੱਗ ਜਾਊਗਾ, ਨਾਲੇ ਦੁਨੀਆ ਦੇਖੇਗੀ ਤੁਹਾਡਾ ਜਲੂਸ ਨਾ ਕੱਢਿਆ ਤਾਂ ਕਹਿਣਾ ਤੁਸੀਂ।
ਅਸੀਂ ਕਾਰਡ ਵੀ ਛਪਵਾਵਾਂਗੇ ਨਾਲ।
ਨਾਲ ਕਾਰਡ ਛਪਵਾਵਾਂਗੇ, ਤਲਾਕਨਾਮੇ ਦੇ ਕਾਰਡ ਛਪਵਾਵਾਂਗੇ, ਸ਼ੁਭ ਤਲਾਕਨਾਮਾ ਸਾਰੇ ਰਿਸ਼ਤੇਦਾਰਾਂ ਨੂੰ ਵੰਡਾਂਗੇ, ਨਾਲੇ ਉੱਥੇ ਬੁਲਾਵਾਂਗੇ ਤੇ ਨਾਲੇ ਉਹਨਾਂ ਨੂੰ ਤੁਹਾਡੀਆਂ ਕਰਤੂਤਾਂ ਦੱਸਾਂਗੇ ਆਪਾਂ ਬਈ ਆਹ ਕੰਮ ਕੀਤੇ ਜੇ ਇਹਨਾਂ ਨੇ।
ਕਾਰਡ?
ਚਾਹੇ ਉਹ ਧੀ ਵਾਲੇ, ਚਾਹੇ ਹੋਣ ਪੁੱਤਰ ਵਾਲੇ, ਇਸ ਤਰ੍ਹਾਂ ਹੀ ਤਲਾਕ ਹੋਣੇ ਚਾਹੀਦੇ ਆ।
ਪਰ ਭਾਜੀ, ਇਸ ਤਰ੍ਹਾਂ ਤੇ ਸਾਡੀ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਹੋਈ ਨਹੀਂ ਆ।
ਤੇ ਬੇਇੱਜ਼ਤੀ ਉੱਤੇ ਤੁਹਾਨੂੰ ਨਹੀਂ ਪਤਾ ਹੈਗਾ ਵੀ ਤੁਸੀਂ ਕੰਮ ਕਿਹੋ ਜਿਹਾ ਕਰਨ ਦੇ ਆ, ਉਸ ਲਈ ਤੁਹਾਨੂੰ ਚੇਤੇ ਨਹੀਂ ਆਉਂਦੀ ਬਈ ਸਾਡੇ ਸਮਾਜ ਕੀ ਕਹੇਗਾ, ਸਾਡੇ ਰਿਸ਼ਤੇਦਾਰ ਕੀ ਕਹਿਣਗੇ।
ਲੈ, ਤੁਸੀਂ ਤੇ ਇਹ ਚਾਹੁੰਦੇ ਹੋ ਕਿ ਅੰਦਰ ਵੜ ਕੇ ਅਸੀਂ ਇਹਨਾਂ ਨੂੰ ਪੈਸੇ ਪੂਸੇ ਦਈਏ ਤੇ ਬਾਅਦ ਵਿੱਚੋਂ ਅਸੀਂ ਗਲੀ ਗੁਆਂਢ ਚ, ਰਿਸ਼ਤੇਦਾਰਾਂ ਚ ਸ਼ੋਭਾ ਖੱਟ ਲਈਏ ਕਿ ਇਹਨਾਂ ਦੀ ਤੇ ਕੁੜੀਆਂ ਹੀ ਗਲਤ ਸੀ, ਸਾਡੀਆਂ ਨੂੰਹਾਂ ਹੀ ਨਹੀਂ ਸਹੀ ਸੀ।
ਅੰਦਰ ਖਾਤੇ ਮੁੰਡੇ ਵਾਲੇ ਕਰਦੇ ਕੀ ਆ, ਕੁੜੀ ਵਾਲਿਆਂ ਨਾਲ ਰਾਜੀਨਾਮੇ ਕਰਕੇ ਪੈਸੇ ਪੂਸੇ ਦੇ ਕੇ ਤੇ ਘਰ ਬਹਿੰਦੇ ਨੇ ਆਰਾਮ ਨਾਲ, ਤੇ ਮੁੜ ਕੇ ਢੰਡੋਰਾ ਪਿੱਟਦੇ, ਇਹ ਕੁੜੀ ਠੀਕ ਨਹੀਂ ਸੀ ਜੀ ਹੈਗੀ, ਕੁੜੀ ਆਉਂ ਕਰਦੀ ਸੀ ਜੀ, ਇਹ ਕੁੜੀ ਆਉਂ ਕਰਦੀ ਸੀ।
ਅਸੀਂ ਦੱਸਾਂਗੇ ਲੋਕਾਂ ਨੂੰ ਕਿ ਜੇ ਤਲਾਕ ਲੈਣਾ ਤੇ ਕਿਸ ਤਰ੍ਹਾਂ ਤਲਾਕ ਲੈਣਾ। ਐਸੇ ਤਰ੍ਹਾਂ ਹੀ ਰਿਸ਼ਤੇਦਾਰ ਤੁਸੀਂ ਆਪਣੇ ਇਕੱਠੇ ਕਰੋ ਤਾਂ ਕਿ ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗੇ ਕਿ ਤਲਾਕ ਕਿਵੇਂ ਹੁੰਦਾ ਹੈ। ਇਹ ਨਵੀਂ ਰੀਤ ਅੱਜ ਤੋਂ ਆਪਾਂ ਚੱਲ, ਤਾਂ ਕਿ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਇਸ ਗੱਲ ਦਾ ਕਿ ਕਿਹੜਾ ਬੰਦਾ ਸਹੀ ਹੈ ਤੇ ਕਿਹੜਾ ਗਲਤ ਹੈ। ਇਸ ਕਰਕੇ ਅਸੀਂ ਕਹਿੰਦੇ ਆ ਕਿ ਸਾਰੇ ਰਿਸ਼ਤੇਦਾਰ ਸੱਦੋ, ਸਾਰੀ ਜਿੰਨੇ ਵੀ ਤੁਹਾਡੇ ਮਤਲਬ ਕਿ ਨਜ਼ਰ ਨਜ਼ਦੀਕੀ ਜਿਨ੍ਹਾਂ ਨੂੰ ਤੁਸੀਂ ਉੱਥੇ ਸੱਦਿਆ ਸੀਗਾ, ਸਾਰੇ ਬੰਦੇ ਉੱਥੇ ਮੌਜੂਦ ਹੋਣ, ਉਹਨਾਂ ਨੂੰ ਪਤਾ ਲੱਗੇ ਕਿ ਤਲਾਕ ਕਿਸ ਤਰ੍ਹਾਂ ਹੁੰਦਾ ਹੈ।
ਭਾਜੀ, ਛੱਡੋ ਗੱਲ, ਜੋ ਵੀ ਹੋਇਆ ਨਾ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ। ਅੱਜ ਤੋਂ ਬਾਅਦ ਮੈਂ ਇਹਨਾਂ ਨੂੰ ਕੁਝ ਨਹੀਂ ਕਹਿੰਦੀ, ਪਰ ਆੜਾ ਤਲਾਕ ਦਾ ਲਫ਼ਜ਼ ਹੈ ਨਾ, ਇਹ ਨਾ ਕਹੋ। ਮੇਰੇ ਕੋਲ ਗਲਤੀ ਹੋ ਗਈ, ਮੇਰੇ ਕੋਲ ਗਲਤੀ ਹੋ ਗਈ।
ਆਪਾਂ ਨੇ ਕਿਹਾ ਹੀ ਨਹੀਂ ਸੀ ਤਲਾਕ ਤੇ ਤੁਸੀਂ ਕਹਿਣ ਦੇ ਜੇ, ਤਲਾਕ ਤੇ ਤੁਸੀਂ ਕਹਿਣ ਦੇ ਜੇ। ਮੁੰਡੇ ਵਾਲੇ ਬੜੇ ਆਰਾਮ ਨਾਲ ਕਹਿ ਦਿੰਦੇ, ਕੁੜੀਆਂ ਵਾਲਿਆਂ ਨੂੰ ਪੁੱਛੋ ਹਾਂ, ਜਦੋਂ ਮੁੰਡੇ ਵਾਲੇ ਤਲਾਕ ਦਾ ਨਾਂ ਲੈਂਦੇ ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤਦੀ ਹੈ। ਕੁੜੀ ਵਾਲਿਆਂ ਨੂੰ ਪਤਾ, ਜਦੋਂ ਤੁਸੀਂ ਤਲਾਕ ਕਹਿੰਦੇ ਜੇ ਉਹ ਵਿਚਾਰੇ ਉੱਥੇ ਹੀ ਮਰ ਜਾਂਦੇ ਨੇ। ਉਹਨਾਂ ਨੇ ਕੁੜੀ ਜੰਮ ਕੇ ਤੁਹਾਡੇ ਘਰ ਦੇ ਦਿੱਤੀ, ਉਹਨਾਂ ਨੇ ਕੋਈ ਗੁਨਾਹ ਕਰ ਲਿਆ? ਮਿੰਟ ਬਾਅਦ ਕਹਿੰਦੇ ਨਹੀਂ ਜੀ, ਜੇ ਬਹੁਤੀ ਗੱਲ ਹੈ ਤਲਾਕ ਦੇ ਦਿਓ, ਤਲਾਕ ਕਰ ਲਓ। ਇਹ ਨਵੇਂ ਪਖੰਡ ਸ਼ੁਰੂ ਹੋ ਗਏ ਨੇ।
ਕਈਆਂ ਨੂੰ, ਭੈਣ ਜੀ ਮੇਰੀ ਗੱਲ ਸੁਣੋ, ਕਈਆਂ ਨੂੰ ਨੂੰਹਾਂ ਚੰਗੀਆਂ ਮਿਲ ਜਾਂਦੀਆਂ, ਉਹਨਾਂ ਨੂੰ ਰਾਸ ਨਹੀਂ ਆਉਂਦੇ, ਤੇ ਜਿਨ੍ਹਾਂ ਨੂੰ ਜਵਾਈ ਚੰਗੇ ਮਿਲ ਜਾਂਦੇ ਕਈਆਂ ਉਹਨਾਂ ਨੂੰ ਵੀ ਰਾਸ ਨਹੀਂ ਆਉਂਦੇ। ਐਸ ਕਰਕੇ ਤੁਹਾਨੂੰ ਜੇ ਧੀਆਂ ਰੱਬ ਨੇ ਚੰਗੀਆਂ ਦਿੱਤੀਆਂ ਨਾ, ਤੇ ਆਪਣੇ ਘਰ ਸੰਭਾਲੋ।
ਤੁਸੀਂ ਇਹ ਚੀਜ਼ ਕਦੀ ਸੋਚੀ ਹੈ ਕਿ ਜਿਹੜੇ ਬੱਚੇ ਹੈ ਇਹਨਾਂ ਦਾ ਭਵਿੱਖ ਕੀ ਹੋਏਗਾ ਜਦੋਂ ਤੁਸੀਂ ਇਹਦੇ ਦਾਦਾ ਦਾਦੀ ਨਹੀਂ ਬਣ ਸਕੇ, ਉਹਨਾਂ ਦਾ ਪਿਓ ਉਹਨਾਂ ਦਾ ਪਿਓ ਨਹੀਂ ਬਣ ਸਕਿਆ। ਚਲੋ ਧੀਆਂ ਸਾਡੀਆਂ ਹੈਗੀਆਂ, ਕੱਲ ਨੂੰ ਅਸੀਂ ਵਿਆਹਾਂਗੇ ਤੇ ਕੀ ਗੱਲ ਉਹ ਉਹਨਾਂ ਦਾ ਪਿਓ ਬਣ ਸਕੇਗਾ? ਇਹ ਚੀਜ਼ ਸੋਚੀ ਜੇ ਕਦੀ? ਉਹਨਾਂ ਦੇ ਉੱਤੇ ਕੀ ਬੀਤੇਗੀ? ਚਲੋ ਕੁੜੀ ਔਖੀ ਸੌਖੀ ਹੋ ਕੇ ਕਿਤੇ 10, 15, 20 ਹਜ਼ਾਰ ਰੁਪਇਆ ਮਹੀਨਾ ਵੀ ਲੈ ਲੂਗੀ ਤੇ ਬੱਚੇ ਪਾਲਨੇ ਆ, ਕਰਨੇ ਆ, ਕੱਲ ਨੂੰ ਉਹਦੇ ਬਾਪ ਦਾ ਸਾਇਆ ਕਿੱਥੋਂ ਮਿਲਣਾ ਹੈ? ਉਹ ਕੀ ਸੋਚੇਗੀ ਵੱਡੀ ਹੋ ਕੇ? ਕੱਲ ਨੂੰ ਉਹਨੇ ਜਦੋਂ ਸਿਆਣੇ ਹੋਣਾ ਉਹ ਕੀ ਸੋਚੇਗੀ? ਕਿ ਕਿਹੜੀਆਂ ਗੱਲਾਂ ਤੁਸੀਂ ਸੋਚਦੇ ਪਏ ਜੇ? ਕਿਹੜੇ ਸਮਾਜ ਦੇ ਵਿੱਚ, ਕਿਹੜੇ ਯੁੱਗ ਦੇ ਵਿੱਚ ਤੁਸੀਂ ਬੈਠੇ ਜੇ ਜਿਹੜੀਆਂ ਇਹੋ ਜਿਹੀਆਂ ਤੁਸੀਂ ਗੱਲਾਂ ਕਰਦੇ ਜੇ?
ਭੈਣ ਜੀ, ਆਪਣੇ ਮਾਂ ਪਿਓ ਆਪਣੇ ਹੀ ਹੁੰਦੇ ਆ, ਬਗਾਨੇ ਬਗਾਨੇ ਹੀ ਹੁੰਦੇ ਆ। ਮੈਨੂੰ ਵੇਖੋ ਧੀਆਂ ਦਾ ਦੁੱਖ ਹੀ ਮੈਂ ਆਈ ਆ ਨਾ, ਕੱਲ੍ਹ ਨੂੰ ਤੁਹਾਡੀ ਧੀ ਨਾਲ ਅਸਰ ਤੁਹਾਨੂੰ ਦੁੱਖ ਨਹੀਂ ਹੋਏਗਾ? ਮੇਰੇ ਤੇ ਕੀ ਬੀਤਦੀ ਵੀ ਮੈਨੂੰ ਪੁੱਛ ਕੇ ਵੇਖੋ।
ਸਮਾਜ ਨੂੰ ਪੁੱਛੋ, ਸਮਾਜ ਨੂੰ। ਸਮਾਜ ਦੇ ਵਿੱਚ ਤੁਸੀਂ ਜਦੋਂ ਵਿਚਰਦੇ ਜੇ ਤੁਸੀਂ ਦੇਖਿਆ ਕਰੋ ਕਿ ਜਿਹੜੇ ਵਿਚਾਰੇ ਧੀਆਂ ਵਾਲੇ ਆ, ਇਸ ਤਰ੍ਹਾਂ ਤਲਾਕ ਹੁੰਦੇ ਆ, ਉਹਨਾਂ ਦੇ ਕੀ ਬੀਤਦੀ ਹੈ। ਜਦੋਂ ਧੀਆਂ ਦਾ ਤਲਾਕ ਹੁੰਦਾ, ਮਾਂ ਪਿਓ ਤੇ ਵਿਚਾਰੇ ਉਸੇ ਲਈ ਮਰ ਜਾਂਦੇ ਨੇ। ਤੁਸੀਂ ਮੁੰਡੇ ਵਾਲੇ ਦੇ ਆਰਾਮ ਨਾਲ ਕਹਿ ਦਿੰਦੇ ਨੇ ਦੇ ਦਿਓ ਜੀ ਤਲਾਕ, ਕੱਢ ਦਿਓ ਜੀ ਇਹਨੂੰ। ਜਦੋਂ ਆਪਣੀ ਧੀ ਕਿਸੇ ਦੇ ਘਰ ਦੇ ਵਿੱਚ ਦੁਖੀ ਹੁੰਦੀ ਹੈ ਨਾ ਤੇ ਕਿਸ ਤਰ੍ਹਾਂ ਜਾ ਕੇ ਲੜ ਪੈਂਦੇ, ਲੈ ਸਾਰੀ ਟੱਬਰ ਦੀ ਰੋਟੀ ਬਣਾਵੇ, ਆਉਂ ਕਰੇ ਆਉਂ ਕਰੇ। ਤੇ ਜਦੋਂ ਦੂਜੇ ਘਰ ਦੀ ਧੀ ਆਪਣੇ ਘਰ ਆਂਦੀ ਹੈ ਤੇ ਉਹਨੂੰ ਤੁਸੀਂ ਕਿਸ ਤਰ੍ਹਾਂ ਵਰਤਾਵ ਕਰਦੇ ਜੇ?
ਲੈ, ਸੁੱਤੀ ਪਈ ਓ, ਕੰਮ ਨਹੀਂ ਕਰਦੀ, ਇਹ ਨਹੀਂ ਕਰਦੀ, ਉਹ ਨਹੀਂ ਕਰਦੀ, ਸਫਾਈਆਂ ਨਹੀਂ ਕਰਦੀ। ਇਹ ਥੋੜੀ ਸੋਚ ਬਦਲੋ ਸਮਾਜ ਦੇ ਵਿੱਚ ਆਪਣੀ।
ਭਾਜੀ, ਬਸ ਕਰੋ, ਮੈਂ ਤਾਂ ਜੀਂਦਿਆਂ ਜੀ ਮਰ ਗਈ ਹਾਂ।
ਤੁਹਾਡੀ ਵੀ ਧੀ ਹੈ ਭੈਣ ਜੀ, ਤੁਸੀਂ ਉਹਦੇ ਵੱਲ ਧਿਆਨ ਕਰਕੇ ਤੇ ਇੱਕ ਵਾਰੀ ਆਰਾਮ ਨਾਲ ਆਪਣੇ ਦਿਮਾਗ ਤੇ ਜ਼ੋਰ ਪਾ ਕੇ ਸੋਚੋ, ਜੇ ਉਹਦੇ ਸਹੁਰੇ ਤੁਹਾਡੇ ਵਾਂਗੂ ਤੁਹਾਡੀ ਧੀ ਦੇ ਨਾਲ ਕਰਨ, ਤੁਹਾਡੇ ਉੱਤੇ ਕੀ ਬੀਤੇਗੀ? ਉਹ ਵੀ ਕਹਿ ਦੇਣ, ਲੋ ਜੀ ਦਿਓ ਤਲਾਕ, ਫੇਰ ਤੁਸੀਂ ਕੀ ਕਰੋਗੇ? ਫੇਰ ਵੀ ਇਹੀ ਕਰੋਗੇ, ਲੈ ਜਾਓ ਜੀ ਧੀ ਆਪਣੀ ਨੂੰ, ਅੱਜ ਤਲਾਕ ਦੇ ਕੇ ਅੰਦਰ ਵੜ ਕੇ ਤਲਾਕ ਲੈ ਲਓ ਜੀ।
ਅੰਦਰ ਵੜ ਕੇ।
ਉੱਠ, ਤਲਾਕ ਦੀ ਤਿਆਰੀ ਕਰੀਏ ਆਪਾਂ ਜਾ ਕੇ। ਕੁੜੀਓ, ਤੁਸੀਂ ਪਾਰਲਰ ਪੂਰਲਰ ਆਪਣਾ ਬੁੱਕ ਕਰਾ ਲਓ ਜਾ ਕੇ, ਜੋ ਵੀ ਤੁਸੀਂ ਮਹਿੰਦੀ ਮੁੰਦੀ ਵਗੈਰਾ, ਜੋ ਤੁਸੀਂ ਮਤਲਬ ਸ਼ਿੰਗਾਰ ਸ਼ਿੰਗੂਰ ਜੋ ਬਿਊਟੀ ਪਾਰਲਰ ਵਾਲੀਆਂ ਬੁੱਕ ਕਰਾਉਣੀਆਂ ਕਰਾ ਲਓ, ਤੇ ਉਹਨਾਂ ਨੂੰ ਕਹਿ ਦੇਣਾ ਕਿ ਇੰਨੀ ਤਰੀਕ ਦਾ ਤਲਾਕ ਹੈਗਾ ਤੇ ਤਲਾਕ ਦੀ ਤਿਆਰੀ ਕਰਨੀ ਹੈ। ਚੱਲ ਮੰਜੂ ਉੱਠ, ਚੱਲ ਚਲੀਏ ਆਪਾਂ।
ਤਿਆਰੀ ਆਪੇ ਆ ਕਰ ਲੈਣਗੇ। ਇਹਨਾਂ ਨੂੰ ਸ਼ੌਂਕ ਹੈ।
ਤੁਸੀਂ ਕਰੋ ਆਪਣੀਆਂ ਤਲਾਕ ਦੀਆਂ ਤਿਆਰੀਆਂ ਕਰੋ ਤੁਸੀਂ,
ਨਹੀਂ ਭੈਣ ਜੀ, ਤੁਹਾਨੂੰ
ਬਸ ਕਰੋ ਵੀਰ ਜੀ,
ਚੱਲ ਚਲੀਏ।
ਸ਼ੌਂਕ ਹੈਗਾ ਤਲਾਕ ਦਾ।
ਬਸ ਬਸ ਕਰੋ ਭਾਜੀ, ਬਸ ਕਰੋ ਭਾਜੀ, ਬਸ ਕਰੋ,
ਤੁਹਾਨੂੰ ਤਲਾਕ ਦਾ ਸ਼ੌਂਕ ਹੈ ਨਾ, ਤੁਸੀਂ ਇੱਕ ਵਾਰੀ ਸ਼ੌਂਕ ਲਾ ਲਓ ਆਪਣੇ ਤਲਾਕ ਦੇ। ਕੀ ਬਸ ਕਰੀਏ ਆਪਾਂ? ਤੁਸੀਂ ਤੇ ਸਾਡੀ ਉਸ ਤਰ੍ਹਾਂ ਹੀ ਜਾਨ ਕੱਢ ਦਿੱਤੀ ਹੈ, ਜਿਹਨੇ ਦੋ ਦੋ ਧੀਆਂ ਇੱਕ ਘਰ 'ਚ ਦਿੱਤੀਆਂ। ਅਸੀਂ ਤਾਂ ਸਗੋਂ ਸਮਝਾਈ ਵੀ ਚੰਗੇ ਹੈਗੇ ਆ ਬੰਦੇ, ਚਲੋ ਯਾਰ ਕੋਈ ਗੱਲ ਨਹੀਂ, ਇੱਥੇ ਦੇ ਦਈਏ ਧੀਆਂ। ਤੁਸੀਂ ਤਾਂ ਸਾਡੀ ਜਾਨ ਕੱਢ ਕੇ ਰੱਖ ਦਿੱਤੀ ਹੈ ਸਾਡੀ। ਇਹੋ ਜਿਹੀ ਸੋਚ ਤੁਹਾਡੇ ਲੋਕਾਂ ਦੀ, ਮੈਂ ਤੇ ਸੋਚ ਸੋਚ ਕੇ ਗੁੱਸਾ ਆਉਂਦਾ ਕਿ ਇਹੋ ਜਿਹੇ ਲੋਕਾਂ ਨੂੰ ਜਾਨੋਂ ਮਾਰ ਦੇਣਾ ਚਾਹੀਦਾ, ਜਿਹੜੇ ਧੀਆਂ ਨੂੰ ਜਿਹੜੀਆਂ ਦੁਖੀਆਂ ਕਰ ਦਿੰਦੇ ਨੇ ਆਪਣੇ ਘਰਾਂ ਦੇ ਵਿੱਚ ਲਿਆ ਕੇ।
ਬਸ ਕਰੋ ਭਰਾ ਜੀ, ਮੇਰੇ ਕੋਲ ਗਲਤੀ ਹੋ ਗਈ। ਜੀ ਕਰਦੇ ਮੈਂ ਤੁਹਾਡੇ ਪੈਰੀਂ ਪੈ ਜਾਣੀ।
ਗਲਤੀ ਤੇ ਸਾਡੇ ਕੋਲ ਹੋ ਗਈ ਸੀ, ਅਸੀਂ ਤੁਹਾਡੇ ਘਰ ਆਪਣੀਆਂ ਧੀਆਂ ਚੰਗੇ ਬੰਦੇ ਸਮਝ ਕੇ ਤੇ ਆਪਣੀਆਂ ਧੀਆਂ ਤੁਹਾਡੇ ਘਰ ਦੇ ਦਿੱਤੀਆਂ। ਤੁਸੀਂ ਤਾਂ ਸਾਡੀਆਂ ਧੀਆਂ ਦਾ ਕੀ, ਤੁਸੀਂ ਤਾਂ ਸਾਡਾ ਜੀਣਾ ਹਰਾਮ ਕਰ ਦਿੱਤਾ।
ਜੀ।
ਕੋਈ ਫੋਨ ਤੁਹਾਡੇ ਘਰੋਂ ਆਉਂਦਾ, ਸਾਡਾ ਦਿਲ ਧੱਕ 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 ਕਰਨ ਲੱਗ ਪੈਂਦਾ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਵਾ।
ਭੈਣ ਜੀ, ਬਸ ਕਰ ਜੋ, ਮੈਂ ਭੀਖ ਮੰਗਦੀ ਨਦੀਆਂ ਦੇ।
ਨਾ ਭੈਣ ਜੀ, ਇੰਝ ਨਾ ਕਹੋ ਤੁਸੀਂ।
ਬਸ ਕਰ ਭਾਜੀ, ਗਲਤੀ ਹੋ ਗਈ, ਅੱਜ ਤੋਂ ਬਾਅਦ ਦੁਬਾਰਾ ਨਹੀਂ ਇਸ ਤਰ੍ਹਾਂ ਹੋਏਗਾ। ਰੀਤੀ, ਮੈਨੂੰ ਮਾਫ ਕਰ ਦੇ ਪੁੱਤ।
ਏਦਾਂ ਨਾ ਕਹੋ ਤੁਸੀਂ।
ਕਿਰਨ, ਮੈਨੂੰ ਮਾਫ ਕਰ ਦੇ ਪੁੱਤ, ਮਾਫ ਕਰ ਦੇ, ਮੈਂ ਤੁਹਾਡੇ ਸਾਰੇ ਦਿਲ ਦੁਖਾਇਆ।
ਚਲੋ ਛੱਡੋ ਪਰਾਂ। ਹਾਏ,
ਦਿਓ ਮੈਸੇਜ ਹੁਣ।
ਮੈਸੇਜ ਕੀ ਦੇਣਾ, ਸੱਚੀ ਅਸੀਂ ਨਹੀਂ ਬੜਾ ਹੋ ਜਿਹਾ ਹੋ ਗਏ।
ਸਾਰੇ ਇਮੋਸ਼ਨਲ ਹੋ ਚੁੱਕੇ ਹੈ।
ਭਾਜੀ, ਇੱਕ ਗੱਲ ਜਿੰਨਾ ਨਾ ਸੱਚੀ ਮੁੱਚੀ ਧੀਆਂ ਨਾਲ ਹੁੰਦਾ।
ਆ ਇਹ ਹਾਲ ਹੁੰਦਾ ਫਿਰ ਮਾਂ ਪਿਓ ਦਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਅੱਜ ਦੀ ਸਟੋਰੀ ਨੇ ਸਾਨੂੰ ਤਾਂ ਇਮੋਸ਼ਨਲ ਕਰਤਾ। ਤੁਹਾਡਾ ਪਤਾ ਨਹੀਂ ਕਿ ਹੁੰਦੇ ਕਿ ਨਹੀਂ ਹੁੰਦੇ ਤੁਸੀਂ, ਪਰ ਜਿਹੜੀ ਅੱਜ ਦੀ ਸਟੋਰੀ ਵਿੱਚ ਇੱਕ ਮੈਸੇਜ ਦਿੱਤਾ ਗਿਆ ਤਲਾਕ ਦਾ, ਜਿਹੜਾ ਨਵਾਂ ਢੰਗ ਆ। ਤੁਸੀਂ ਕਮੈਂਟਾਂ 'ਚ ਇਹ ਦੱਸਿਓ ਕਿਹੜਾ ਚੋਪੜਾ ਵੀਰ ਜੀ ਨੇ ਮੈਸੇਜ ਦਿੱਤਾ ਹੈ ਕਿ ਇੱਕ ਨਵਾਂ ਜ਼ਰੀਆ ਹੋਣਾ ਚਾਹੀਦਾ ਤਲਾਕ ਦਾ।
ਅੱਜ ਕੱਲ੍ਹ ਜ਼ਿਆਦਾ ਰਿਵਾਜ ਹੋ ਗਿਆ।
ਮੇਰੇ ਹਿਸਾਬ ਨਾਲ ਤਾਂ ਸਹੀ ਹੈ।
ਬਿਲਕੁਲ।
ਜਿਸ ਤਰ੍ਹਾਂ ਮੁੰਡੇ ਵਾਲੇ ਕਹਿ ਦਿੰਦੇ ਆ ਕਿ ਟੌਰ ਨਾਲ ਵਿਆਹ ਕਰਿਓ ਜੀ, ਤੇ ਉਸੇ ਤਰ੍ਹਾਂ ਹੀ ਟੌਰ ਨਾਲ ਤਲਾਕ ਹੋਣਾ ਚਾਹੀਦਾ।
ਜਦੋਂ ਰਿਸ਼ਤਾ ਹੁੰਦਾ ਤੇ ਕੁੜੀ ਵਾਲਿਆਂ ਨੂੰ ਕਹਿੰਦੇ ਆ, ਲੋ ਜੀ, ਇੰਨੇ ਨੋਗੇ ਹੋਣੇ ਚਾਹੀਦੇ ਆ, ਇੰਨੇ ਸਾਡੇ ਰਿਸ਼ਤੇਦਾਰ ਨੇ, ਇੰਨੀਆਂ ਮੁੰਦਰੀਆਂ ਪਾਣੀਆਂ ਜੇ, ਰੋਟੀ ਵਧੀਆ ਹੋਣੀ ਚਾਹੀਦੀ ਹੈ, ਪੈਲਸ ਵਧੀਆ ਹੋਣਾ ਚਾਹੀਦਾ ਹੈ।
ਹਾਂ, ਇੰਨੇ ਨੋਗੇ ਹੋਣੇ।
ਤੇ ਜਦੋਂ ਸਾਰਾ ਕੁਝ ਹੋ ਜਾਂਦਾ, ਕੁੜੀਆਂ ਘਰ ਚਲੇ ਜਾਂਦੀਆਂ, ਮੁੜ ਕੇ ਉਹਨਾਂ ਨੂੰ ਤੰਗ ਕੀਤਾ ਜਾਂਦਾ। ਐਂਡ ਤੇ ਫਿਰ ਕੁੜੀ ਦੇ ਮਾਪਿਆਂ ਨੂੰ ਕਿਹਾ ਜਾਂਦਾ, ਨਹੀਂ ਜੀ, ਅਸੀਂ ਤਲਾਕ ਲੈਣਾ। ਠੀਕ ਹੈ, ਤਲਾਕ ਲੈਣਾ। ਤਲਾਕ ਦੀ ਜੇ ਨਵੀਂ ਰਸਮ ਹੈ ਤੇ ਅੰਦਰ ਵੜ ਕੇ ਤਲਾਕ ਨਹੀਂ ਹੋਣਾ ਚਾਹੀਦਾ, ਤਲਾਕ ਵੀ ਫਿਰ ਗੱਜ ਵੱਜ ਕੇ ਹੀ ਹੋਣਾ ਚਾਹੀਦਾ।
ਬਿਲਕੁਲ ਉਸੇ ਤਰ੍ਹਾਂ ਹੀ ਘਰੋਂ ਔਰ ਮੁੰਡੇ ਵਾਲਿਆਂ ਦੇ ਘਰ ਇਹ ਸਾਰੇ ਹੋਣੇ ਚਾਹੀਦੇ।
ਹਾਂ,
ਜੇ ਮੰਨ ਲਓ ਕੁੜੀ ਵਾਲਿਆਂ ਦੀ ਗਲਤੀ, ਫਿਰ ਕੁੜੀ ਵਾਲਿਆਂ ਦੇ ਘਰ ਸਾਰੇ ਫੰਕਸ਼ਨ ਹੋਣੇ
ਬਸ ਬਸ।
ਬਿਲਕੁਲ।
ਚਾਹੀਦੇ। ਇਹ ਨਹੀਂ ਕਿ ਆਪਾਂ ਇਕੱਲਾ ਕੁੜੀਆਂ ਦਾ ਨਹੀਂ ਕਿਹਾ, ਇਹਦੇ ਚ ਮੁੰਡੇ ਕੁੜੀਆਂ ਦਾ ਦੋਵੇਂ ਹੀ ਆ ਜਾਂਦੇ।
ਤਾਂ ਕਿ ਉਹਦੇ ਲਾ ਜਾਵੇ ਦੋਵਾਂ।
ਨਹੀਂ, ਕਿਸੇ ਵੇਲੇ ਕੁੜੀਆਂ ਵੀ ਗਲਤ ਹੁੰਦੀਆਂ ਵਾ,
ਹਾਂ, ਬਿਲਕੁਲ।
ਹਾਂ,
ਕਿ ਅੱਜ ਕੱਲ ਕੁੜੀਆਂ ਵੀ ਗਲਤ ਹੁੰਦੀਆਂ, ਮੁੰਡੇ ਵੀ ਹੁੰਦੇ, ਪਰ ਇਹ ਹੈਗਾ ਵੀ ਕਿ ਜਿਹੜਾ ਤਲਾਕ ਹੈ ਨਾ, ਉਹ
ਬਿਲਕੁਲ।
ਹਾਂ, ਅੰਦਰ ਪੈਸਾ ਨਾ ਤੁਸੀਂ ਕੋਈ ਲਓ ਜੀ, ਉਹਨਾਂ ਨੂੰ ਕਹੋ ਆਪਾਂ ਫੰਕਸ਼ਨ ਕਰਨਾ, ਪੂਰੇ ਟੌਰ ਨਾ ਕਰਨਾ, ਬਿਲਕੁਲ ਟੌਰ ਨਾ ਕਰਨਾ।
ਅੰਦਰ ਵੜ ਕੇ ਨਹੀਂ ਲੈਣਾ। ਆਹ
ਜਿਸ ਤਰ੍ਹਾਂ ਤੁਸੀਂ ਸਾਡਾ ਮੰਗ ਕਰਕੇ ਵਿਆਹ ਕੀਤਾ ਸੀ,
ਆਹ
ਹਾਂ
ਇਸ ਤਰ੍ਹਾਂ ਹੀ ਅਸੀਂ ਤੁਹਾਡੇ ਕੋਲੋਂ ਮੰਗ ਕਰਦੇ ਹਾਂ ਕਿ ਤਲਾਕ ਦੇਣਾ ਤੇ ਫਿਰ ਗੱਜ ਵੱਜ ਕੇ ਤਲਾਕ ਦਿਓ।
ਹਾਂ, ਬਿਲਕੁਲ। ਉਹਨੇ ਫਿਰ ਹਾਂ,
ਉਹਲੇ ਤੁਸੀਂ ਕਹਿੰਦੇ ਨਾ ਗੱਜ ਵੱਜ ਕੇ ਵਿਆਹ ਕਰਨਾ, ਹੁਣ ਆਓ ਫਿਰ ਗੱਜ ਵੱਜ ਕੇ ਤੁਸੀਂ ਤਲਾਕ ਦਿਓ। ਆਓ ਫਿਰ ਸੱਦੋ ਸਾਰੀ ਬਰਾਦਰੀ, ਸਾਰੇ ਵਕੀਲ ਸੱਦੋ, ਸਾਰਾ ਥਾਣਾ ਸੱਦੋ, ਉਹਨਾਂ ਨੂੰ ਪਤਾ ਲੱਗੇ ਵੀ ਤਲਾਕ ਹੋਇਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ ਜੀ, ਸਾਰੇ ਰਿਸ਼ਤੇਦਾਰ ਭੈਣ ਭਰਾ।
ਉਦੋਂ ਇਹ ਕਹਿ ਰਿਜ਼ੋਰਟ ਵਧੀਆ ਕਰਨਾ ਜੀ, ਸਾਡੇ ਬੰਦੇ ਬੜੇ ਵਧੀਆ ਨੇ। ਪਹਿਲਾਂ ਬੰਦਾ ਪੁੱਛੇ, ਜਿਹੜੇ ਬੰਦੇ ਵਧੀਆ ਆਉਂਦੇ ਆ ਨਾ, ਉਹ ਤਲਾਕ ਨਹੀਂ ਮੰਗਦੇ।
ਹਾਂਜੀ,
ਉਹ ਆਪਣੀ ਘਰ ਦੀ ਸ਼ੋਭਾ ਹੁੰਦੀ ਹੈ ਉਹਨਾਂ ਦੀ। ਉਹ ਥੋੜੀ ਕਹਿੰਦੇ ਕਿ ਚੰਗੇ ਬੰਦੇ ਕਹਿਣਗੇ ਕਿ ਸਾਡੇ ਤਲਾਕ ਹੋਵੇ।
ਚਲੋ ਠੀਕ ਹੈ ਜੀ, ਜੇ ਤੁਹਾਨੂੰ ਵਧੀਆ ਲੱਗੇ।
ਬਿਲਕੁਲ। ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੰਨੀ ਕੁ ਗੱਲ ਸਹੀ ਆ ਕਿ ਹਾਂ।
ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਕੀ ਤੁਹਾਨੂੰ ਸਹੀ ਲੱਗਾ, ਕੀ ਗਲਤ ਲੱਗਾ, ਇਹ ਮੈਸੇਜ ਤੁਹਾਨੂੰ ਕਿਹੋ ਜਿਹਾ ਲੱਗਾ।
ਹਾਂਜੀ, ਇੱਕ ਜੀ ਇਹ ਜਸਵੀਰ ਕੌਰ ਚੈਨਲ ਦੇ ਵਿੱਚ ਕਿਸੇ ਨੇ ਕੱਲ ਕਵਲ ਮੈਸੇਜ ਕੀਤਾ ਸੀ ਕਿ ਕੀ ਤੁਹਾਡੇ ਕੋਲ 5 ਕਰੈਕਟਰ ਹੀ ਜਿਹੜੇ ਤੁਸੀਂ ਲੈਂਦੇ ਜੇ? ਬਿਲਕੁਲ ਜੀ, ਜਿੱਥੇ 5 ਦੀ ਲੋੜ ਆ 5 ਲਵਾਂਗੇ, ਜਿੱਥੇ 50 ਦੀ ਲੋੜ ਆ 50 ਲਵਾਂਗੇ। ਲੇਕਿਨ ਇਹ ਨਹੀਂ ਕਿ ਜਿਹੜੇ ਸਾਡੇ ਪਹਿਲੇ ਮੈਂਬਰ ਉਹਨਾਂ ਨੂੰ ਛੱਡ ਕੇ ਤੇ ਨਵਿਆਂ ਨੂੰ ਮੌਕਾ ਦਿੱਤਾ ਜਾਵੇ, ਪਹਿਲ ਇਹਨਾਂ ਨੂੰ ਹੈ ਜੀ। ਤੇ ਨਵੀਂ ਸਟੋਰੀ ਸਾਨੂੰ ਤੁਹਾਨੂੰ ਦੱਸ ਹੀ ਦਿੱਤਾ ਸੀ ਕਿ ਟਾਈਮ ਸਾਡਾ ਚੇਂਜ ਹੋ ਚੁੱਕਾ ਹੈ, 12:15 ਦਾ ਹੋ ਚੁੱਕਾ, 12:15 ਤੋਂ 12:30 ਦੇ ਵਿੱਚ ਵਿੱਚ ਪੈ ਜਾਇਆ ਕਰੇਗੀ। ਤੇ ਬਾਕੀ ਆਤਮਾ ਵੀਡੀਓ ਦਾ ਆਪਾਂ ਤੁਹਾਨੂੰ ਦੱਸਿਆ ਕਿ ਐਂਡ ਕਰ ਚੁੱਕੇ ਉਹਦਾ। ਤੇ thank you so much ਜੀ।
ਸਤਿ ਸ੍ਰੀ ਅਕਾਲ ਜੀ।